ਅੱਜ ਡੋਰ ਟੂ ਡੋਰ ਜਾ ਰਹੇ ਹਾਂ ਦੁਕਾਨਦਾਰ ਪੀੜਾ ਕੋਲ ਬੇਨਤੀ ਕਰਨ ਵਾਸਤੇ ਬਹੁਤ ਪਿਆਰ ਤੇ ਬਹੁਤ ਸਤਿਕਾਰ ਮਿਲ ਰਿਹਾ ਹਰੇਕ ਦੁਕਾਨਦਾਰ ਬਾਹਰ ਖੜਕੇ ਸਾਨੂੰ ਆਓ ਭਗਤ ਕਰ ਰਿਹਾ ਔਰ ਪ੍ਰੋਸਾ ਦੇ ਰਿਹਾ ਪਿਆ ਰਹੀ ਇੱਕ ਤਰੀਕ ਨੂੰ ਜਿਹੜੀ ਵੋਟ ਪਾਉਣੀ ਆ ਉਹ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਨਿਸ਼ਾਨ ਤੱਕੜੀ ਤੇ ਪਾਵਾਂਗੇ ਤੇ ਅਕਾਲੀ ਦਲ ਨੂੰ ਇਥੋਂ ਪੰਜਾਬ ਦੇ ਵਿੱਚੋਂ ਦੁਬਾਰਾ ਤੋਂ ਜੇਤੂ ਕਰਾਰ ਦੇਵਾਂਗੇ ਜੀ ਵਿੱਚ 5 ਮਹੀਨੇ ਦੇ ਲਾ ਤੇ ਬਹੁਤ ਵਧੀਆ ਰਿਸਪੌਂਸ ਹੈਗਾ ਹਰ ਪੈੜ ਦੇ ਵਿੱਚ ਵੀ ਤੇ ਹਰ ਮੈਂ ਕਹਾਂਗਾ ਬਾੜ ਹਰ ਗਲੀ ਵਿੱਚ ਹਰ ਮਦੇ ਵਿੱਚ ਬਹੁਤ ਵਧੀਆ ਅੱਜ ਅਸੀਂ ਸਾਰੇ ਜੇ ਸਾਡਾ ਬਾਜ਼ਾਰ ਹੈ ਇਸ ਬਾਜ਼ਾਰ ਦੇ ਵਿੱਚ ਅਸੀਂ ਪੈਸੇ ਬਰਚ ਕਰ ਰਹੇ ਹਾਂ ਸਾਰੇ ਭਰਾਵਾਂ ਨੂੰ ਮਿਲ ਰਹੇ ਹਾਂ ਸਾਰੇ ਭਰਾਵਾਂ ਦਾ ਅਸ਼ੀਰਵਾਦ ਲੈ ਰਹੇ ਹਾਂ ਔਰ ਜਿੰਨਾ ਪਿਆਰ ਸਤਿਕਾਰ ਸਾਰੇ ਸਾਡੇ ਬੀਜ ਦੇ ਰਹੇ ਆ ਮੈਂ ਰਿਣੀ ਆ ਤੁਹਾਡਾ ਕਿ ਸਾਰਿਆਂ ਨੇ ਬਹੁਤ ਵਧੀਆ ਇੱਥੇ ਮਾਨ ਸਤਿਕਾਰ ਕੀਤਾ ਹੈਗਾ ਔਰ ਨਾਲ ਇਹ ਵੀ ਭਰੋਸਾ ਦਵਾਇਆ ਹੈਗਾ ਕਿ ਆਉਣ ਵਾਲੀ ਇੱਕ ਤਰੀਕ ਨੂੰ ਅਸੀਂ ਵੱਡੀ ਜਿਹੜਾ ਹੈਗਾ ਇੱਥੋਂ ਵੱਡੀ ਵੋਟਾਂ ਦਾ ਇੱਥੋਂ ਅ ਢਿਲੋਂ ਸਾਹਿਬ ਦੇ ਇਜਾਵਾ ਦੇ ਦੇਖੋ ਜੀ ਕੋਈ ਸ਼ੱਕ ਨਹੀਂ ਜੀ ਨੌਜਵਾਨ ਸਾਡੇ ਨਾਲ ਔਰ ਬੜੀ ਗਿਣਤੀ ਵੀ ਜਿਵੇਂ ਤੁਸੀਂ ਦੇਖ ਰਹੇ ਹੋ ਅੱਜ ਢਿਲੋਂ ਸਾਹਿਬ ਨਾਲ ਜਿਹੜੀ ਡੋਰ ਟੂ ਡੋਰ ਕੈਂਪੇਨ ਆ ਬਾਜ਼ਾਰ ਦੀ ਉਹਦੇ ਵਿੱਚ ਹਿੱਸਾ ਲੈ ਰਹੇ ਆ ਜਰੂਰ ਸ਼ੁਰੂ ਤੋਂ ਪਿਛਲੇ ਸਮੇਂ ਤੋਂ ਜਿਵੇਂ ਆਪਦੀਆਂ ਡਿਊਟੀਆਂ ਨਿਭਾਉਂਦੇ ਆਏ ਹੁਣ ਵੀ ਨਿਭਾਉਣਗੇ ਔਰ ਜੋ ਆਸ ਢਿਲੋਂ ਸਾਹਿਬ ਨੂੰ ਨੌਜਵਾਨਾਂ ਤੋਂ ਹਲਕੇ ਜਗਰਾਉ ਤੋਂ ਆਏ ਮੈਂ ਸਮਝਦਾ ਉਹ ਅਸੀਂ ਪੂਰੀ ਕਰਕੇ ਦਿਖਾਵਾਂਗੇ